ਖੋਲ ਦੂੰ ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ।
ਅੱਜ ਬੁਢਲਾਡਾ ਸ਼ਹਿਰ ਦੇ ਵਿੱਚ ਤੀਆਂ ਦਾ ਮੇਲਾ ਲੱਗਿਆ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਸੀ। ਸਾਡੇ ਸਤਿਕਾਰਯੋਗ ਅਮਰਿੰਦਰ ਸਿੰਘ ਦਾਤੇਵਾਸ ਜੀ, ਰਕੇਸ਼ ਜੈਨ ਜੀ, ਕੁਸ਼ਦੀਪ ਸ਼ਰਮਾ, ਰਮਨੀ ਧਾਲੀਵਾਲ, ਮੋਨੀ ਵਰਮਾ ਜੀ, ਇਹਨਾਂ ਨੇ ਇੱਕ ਮਿਲ ਕੇ ਉਪਰਾਲਾ ਕੀਤਾ, ਜਿੱਥੇ ਸਾਡੀਆਂ ਸਾਰੀਆਂ ਧੀਆਂ, ਭੈਣਾਂ, ਨੂੰਹਾਂ ਮਿਲ ਕੇ ਆਪਣੇ ਜਿਹੜੀ ਦਿਲ ਦੀ ਉਮੰਗ ਹੁੰਦੀ ਹੈ, ਉਹ ਆਪਣਾ ਚਾਅ ਇੱਥੇ ਆ ਕੇ ਪੂਰਾ ਕੀਤਾ ਹੈ। ਇਹ ਬਹੁਤ ਵਧੀਆ ਉਪਰਾਲਾ ਸੀ ਤਾਂ ਕਿ ਆਪਣੇ ਜਿਹੜੇ ਸ਼ਹਿਰ ਬੁਢਲਾਡਾ ਸ਼ਹਿਰ ਦੀਆਂ ਧੀਆਂ ਭੈਣਾਂ ਸਾਰੀਆਂ ਜੁੜਨ ਤੇ ਆਪਣਾ ਜਿਹੜਾ ਹੈ ਇਹ ਸੱਭਿਆਚਾਰ ਮਾਹੌਲ ਵਧਾਈ ਰੱਖਣ। ਇਹ ਬਹੁਤ ਵਧੀਆ ਉਪਰਾਲਾ ਸੀ। ਇਸ ਕਰਕੇ ਅਸੀਂ ਸਾਰੀਆਂ ਮਹਿਲਾ ਮੰਡਲ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਸਾਨੂੰ ਸਾਰਿਆਂ ਨੂੰ ਉਰੇ ਇਕੱਠਾ ਹੋਣ ਦਾ ਮੌਕਾ ਦਿੱਤਾ ਤਾਂ ਜੋ ਅਸੀਂ ਮਤਲਬ ਆਪਣੇ ਘਰ ਚੋਂ ਬਾਹਰ ਨਿਕਲ ਕੇ ਤੀਆਂ ਦਾ ਆਨੰਦ ਮਾਣ ਸਕੀਏ। ਕਈ ਲੇਡੀਜ਼ ਐ ਕਦੇ ਬਾਹਰ ਨਹੀਂ ਨਿਕਲ ਸਕਦੀਆਂ ਘਰੋਂ, ਆਪਣੇ ਕੰਮਾਂ ਕਾਰਾਂ 'ਚ ਰੁੱਝੀਆਂ ਰਹਿੰਦੇ ਨੇ, ਪਰ ਇੱਕ ਤੀਆਂ ਦਾ ਦਿਨ ਐਵੇਂ ਜਿਹਾ ਆਉਂਦਾ ਜਿੱਥੇ ਸਾਰੇ ਮਿਲ ਕੇ ਸੈਲੀਬ੍ਰੇਟ ਕਰਦੇ ਨੇ ਔਰ ਕਈ ਫਰੈਂਡਾਂ ਇੱਕ ਦੂਜੇ ਨੂੰ ਮਿਲਦੀਆਂ ਨੇ ਔਰ ਆਪਸ 'ਚ ਇੰਜੋਏ ਕਰਦੀਆਂ ਨੇ, ਤੀਆਂ ਦਾ ਆਨੰਦ ਮਾਣਦੀਆਂ ਨੇ। ਔਰ ਮੈਂ ਰਕੇਸ਼ ਜੈਨ ਜੀ ਦਾ, ਕੁਸ਼ ਸਰ ਦਾ, ਸਾਰਿਆਂ ਦਾ, ਸਾਰੀ ਕਮੇਟੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਅਗਲੀ ਵਾਰ ਅਸੀਂ ਇਸ ਤੋਂ ਵੀ ਵਧੀਆ ਜੋਸ਼ ਨਾਲ ਕਰਾਂਗੇ। ਤੀਆਂ ਦੇ ਪ੍ਰੋਗਰਾਮ ਤੇ ਇਕੱਠਾ ਕਰਨ ਦਾ ਸਾਡਾ ਮਕਸਦ ਇਹ ਸੀ ਕਿ ਸਾਨੂੰ ਪੁਰਾਣਾ ਵਿਰਸਾ ਕੋਈ ਭੁੱਲ ਨਾ ਸਕੇ। ਅੱਜ ਕੱਲ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ, ਲੋਕ ਪੰਜਾਬ ਨੂੰ ਭੁੱਲਦੇ ਜਾ ਰਹੇ ਨੇ, ਪਰ ਸਾਡਾ ਇੱਕੋ ਇਹ ਮਕਸਦ ਸੀ ਤਾਂ ਜੋ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਆਪਣਾ ਮਤਲਬ ਸਭ ਕੁਝ ਯਾਦ ਕਰਾ ਸਕੀਏ, ਉਹ ਆਪਦਾ ਪੰਜਾਬੀ ਵਿਰਸਾ ਨਾ ਭੁੱਲਣ। ਇਹ ਸਾਡਾ ਮੇਨ ਮਕਸਦ ਸੀ ਤੀਆਂ ਦਾ ਪ੍ਰੋਗਰਾਮ ਸੈਲੀਬ੍ਰੇਟ ਕਰਨ ਦਾ।
ਸੋਣ ਵੀਰ ਇਕੱਠੀਆਂ ਕਰੇ, ਪਾਦੋ ਚੰਦਰੀ ਵਿਛੋੜੇ ਪਾਵੇ। ਸੋਣ ਵੀਰ ਇਕੱਠੀਆਂ ਕਰੇ, ਪਾਦੋ ਚੰਦਰੀ ਵਿਛੋੜੇ ਪਾਵੇ। ਸੋਣ ਵੀਰ ਇਕੱਠੀਆਂ ਕਰੇ।
ਬਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ।
ਬਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਬਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਬਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ।
ਇਹ ਸਾਉਣ ਦਾ ਮਹੀਨਾ ਹੁੰਦਾ ਜੀ, ਇਹ ਲੜਕੀਆਂ ਵਾਸਤੇ ਹੀ ਹੁੰਦਾ ਜੀ, ਵਿਆਹੀਆਂ ਹੋਈਆਂ ਵਾਸਤੇ। ਜਦੋਂ ਲੜਕੀ ਦਾ ਵਿਆਹ ਹੁੰਦਾ ਜੀ ਤਾਂ ਉਹਨਾਂ ਨੂੰ ਧੀਆਂ ਭੈਣਾਂ ਨੂੰ ਮਿਲਣ ਵਾਸਤੇ ਸਾਉਣ ਦਾ ਮਹੀਨਾ ਹੀ ਮਨਾਇਆ ਜਾਂਦਾ ਜੀ, ਜਿਹਦੇ ਵਿੱਚ ਸੰਧਾਰਾ ਦਿੱਤਾ ਜਾਂਦਾ ਲੜਕੀਆਂ ਨੂੰ ਤੇ ਇੱਕ ਆਪਸ ਵਿੱਚ ਇੱਕ ਦੂਜੀਆਂ ਸਹੇਲੀਆਂ ਸਾਰੀਆਂ ਦੁੱਖ ਸੁੱਖ ਰੋਈ ਜਾਂਦੀਆਂ ਜੀ ਆਪਸ 'ਚ, ਤੇ ਉਂਝ ਇਹਨਾਂ ਨੂੰ ਮੌਕਾ ਨਹੀਂ ਮਿਲਦਾ। ਉਹ ਸਾਉਣ ਦੇ ਜਿਹੜਾ ਪਹਿਲਾ ਵਿਆਹ ਹੁੰਦਾ ਹੈ, ਵਿਆਹ ਕਰਕੇ ਇਹਨਾਂ ਨੂੰ ਮੌਕਾ ਮਿਲਦਾ ਜੀ ਪੇਕੇ ਆਉਣ ਦਾ ਜੀ, ਜਿਹਦੇ ਵਿੱਚ ਸੰਧਾਰਾ ਦਿੱਤਾ ਜਾਂਦਾ ਹੈ, ਧੀਆਂ ਭੈਣਾਂ ਗੱਲਾਂ ਬਾਤਾਂ ਕਰ ਲੈਂਦੀਆਂ ਜੀ। ਤੇ ਤੀਆਂ ਅਸੀਂ ਕਈ ਸਾਲਾਂ ਤੋਂ ਮਨਾ ਰਹੇ ਹਾਂ ਜੀ ਇਹ ਤਿਉਹਾਰ, ਗਾਹਾਂ ਨੂੰ ਕਈ ਦਿਨਾਂ ਦਾ ਬਣਾਇਆ ਕਰਾਂਗੇ।
ਅੱਜ ਸਾਉਣ ਦਾ ਮਹੀਨਾ ਚੱਲ ਰਿਹਾ ਹੁਣ, ਇਹਦੇ ਵਿੱਚ ਤੀਆਂ ਦਾ ਦਿਨ ਨੇ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਉਪਰਾਲਾ ਕੀਤਾ ਹੈ ਵੀ ਸਾਰੀਆਂ ਬੁਢਲਾਡਾ ਸ਼ਹਿਰ ਦੀਆਂ ਮਾਤਾਵਾਂ ਭੈਣਾਂ ਲਈ ਇੱਕ ਤੀਆਂ ਤੀਜ ਦਾ ਮੇਲਾ ਜਿਹੜਾ ਹੈਗਾ ਆਯੋਜਨ ਕੀਤਾ ਹੈ। ਉਹਦੇ ਵਿੱਚ ਸਾਰੇ ਬੁਢਲਾਡੇ ਸ਼ਹਿਰ ਦੀਆਂ ਮੇਰੀਆਂ ਮਾਤਾਵਾਂ ਭੈਣਾਂ ਨੇ ਵਧੀਆ ਇੱਥੇ ਆ ਕੇ ਇੰਜੋਏ ਕੀਤਾ ਹੈ ਤੇ ਉਹਨਾਂ ਨੂੰ ਇੱਕ ਇਹ ਮੌਕਾ ਮਿਲਦਾ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਵੀ ਇਹ ਹੁੰਦਾ ਸੀ, ਯਾਨੀ ਕਿ ਵੀ ਭੈਣਾਂ ਧੀਆਂ ਘਰੋਂ ਜਾ ਕੇ ਧੀ ਧਿਆਣੀ ਆਪਣਾ ਕਿਸੇ ਪਿੱਪਲ ਦੀ ਛਾਵੇਂ ਜਾਂ ਬੋਹੜ ਦੀ ਛਾਂ ਥੱਲੇ ਜਾ ਕੇ ਆਪਣਾ ਨੱਚਦੀਆਂ ਸੀ, ਤਾਂ ਇਹ ਦਿਲ ਦਾ ਇੱਕ ਗੁਬਾਰ ਉਹਨਾਂ ਦਾ ਜਿਹੜਾ ਹੁੰਦਾ ਸੀ, ਉਹਦੇ ਮਨ 'ਚ ਕੋਈ ਹੁੰਦਾ ਭਰਿਆ ਹੁੰਦਾ ਸੀ, ਉਹ ਬਾਹਰ ਨਿਕਲਦਾ ਸੀ। ਅੱਜ ਇਹ ਇੱਕ ਅਸੀਂ ਇੱਥੇ ਪਲੇਟਫਾਰਮ ਦੇ ਵਿੱਚ ਕੋਸ਼ਿਸ਼ ਕੀਤੀ ਹੈ ਇੱਕ ਵੀ ਉਹਨਾਂ ਦਾ ਭੈਣਾਂ ਦਾ ਯਾਨੀ ਕਿ ਵੀ ਗਿੱਧੇ ਦੇ ਜਾਂ ਨੱਚ ਟੱਪ ਕੇ ਉਹਨਾਂ ਦੇ ਜੋ ਮਨ 'ਚ ਕੋਈ ਗੱਲ ਹੈਗੀ ਹੈ ਉਹ ਬਾਹਰ ਨਿਕਲ ਜੇ, ਤਾਂ ਜੋ ਆਪਣੇ ਪਰਿਵਾਰ ਦੇ ਵਿੱਚ ਉਹ ਵਧੀਆ ਹੋਰ ਤਰੀਕੇ ਨਾਲ, ਖੁਸ਼ੀ ਤਰੀਕੇ ਨਾਲ ਰਹਿ ਸਕਣ। ਇੰਨਾ ਹੀ ਸਾਡਾ ਉਪਰਾਲਾ ਹੈ ਔਰ ਅੱਜ ਇਸ ਉਪਰਾਲੇ ਦੇ ਵਿੱਚ ਸਾਡੇ ਵਿੱਚ ਬਹੁਤ ਵਧੀਆ ਸਾਡਾ ਸਾਰਿਆਂ ਨੇ, ਸਾਡੇ ਕੁਸ਼ਦੀਪ ਸ਼ਰਮਾ ਜੀ, ਅਮਨਦੀਪ ਗੁਰੂ ਜੀ ਔਰ ਕਾਕਾ ਅਮਰਿੰਦਰ ਸਿੰਘ ਜੀ, ਸਾਡੇ ਅਗਰਵਾਲ ਸਭਾ ਦੇ ਵਿੱਚ ਚਰੰਜੀ ਲਾਲ ਜੈਨ ਜੀ, ਰਮਣੀ ਧਾਲੀਵਾਲ ਜੀ, ਆਪਣਾ ਇੰਦਰਜੀਤ ਸਿੰਘ ਜੀ ਤੇ ਆਪਣੇ ਇੰਦਰਜੀਤ ਜੀ, ਆਪਣੇ ਇੰਦਰ ਸੈਨ ਜੀ, ਸੌਰੀ, ਤੇ ਆਪਣਾ ਹੋਰ ਸਾਡੇ ਸਾਰਿਆਂ ਨੇ ਪੂਰਾ ਇਹਦੇ ਵਿੱਚ ਵੱਧ ਚੜ੍ਹ ਕੇ ਭਾਗ ਲਿੱਤਾ ਹੈ, ਸਭ ਨੇ ਸਹਿਯੋਗ ਦਿੱਤਾ ਹੈ। ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਉਹਨਾਂ ਨੇ ਤੀਆਂ ਦੇ ਮੇਲੇ ਵਿੱਚ ਸਾਡਾ ਬਹੁਤ ਹੀ ਸਹਿਯੋਗ ਦਿੱਤਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।